13 ਤਰੀਕ ਨੂੰ ਕਿਸਾਨਾਂ ਨੂੰ ਰੋਕਣ ਦੇ ਲਈ ਜੋ ਹਰਿਆਣਾ ਸਰਕਾਰ ਨੇ ਪ੍ਰਬੰਧ ਕੀਤੇ ਨੇ, ਤੁਸੀਂ ਦੇਖ ਸਕਦੇ ਹੋ ਦੋਸਤੋ, ਇੰਨੇ ਮਜ਼ਬੂਤ ਪ੍ਰਬੰਧ ਕੀਤੇ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਵੱਧ ਸਕਣ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਰਮੀ ਵੀ ਪੂਰੇ ਆਪਣੇ ਪ੍ਰਬੰਧ ਖਾਸ ਆਰਮੀ ਦੇ ਵੀ ਨੇ, ਤਿਆਰ ਬਰ ਤਿਆਰ ਆਰਮੀ ਵੀ ਖੜੀ ਹੈ, ਬੈਰੀਗੇਡ ਵੀ ਲਗਾਏ ਗਏ ਨੇ। ਚਲੋ ਬੈਰੀਗੇਡ ਪਿਛਲੀ ਵਾਰੀ ਵੀ ਸੀ, ਪਰ ਸਪੈਸ਼ਲ ਲੇਬਰ ਲਗਾ ਕੇ ਥੈਲੇ ਭਰੇ ਜਾ ਰਹੇ ਨੇ ਅਤੇ ਸਪੈਸ਼ਲ ਜਿਹੜਾ ਸਰੀਏ ਲਗਾ ਕੇ ਸਪੈਸ਼ਲੀ ਸਿਸਟਮ ਜਿਹੜਾ ਸਾਰਾ ਤਿਆਰ ਕੀਤਾ ਜਾ ਰਿਹਾ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ ਪੋਲ ਲਗਾਏ ਗਏ ਨੇ, ਕਿਸ ਤਰ੍ਹਾਂ ਦੀ ਜਿਹੜੀ ਕੰਧ, ਜਿਹੜੀ ਮਜ਼ਬੂਤ ਇੱਕ RCC ਦੀ ਤਕੜੀ ਇੱਕ ਕੰਧ, ਬਹੁਤ ਜਿਹਨੂੰ ਮੋਟੀ ਕੰਧ ਕਹਿ ਸਕਦੇ ਆ, ਤਿਆਰ ਕੀਤੀ ਗਈ ਹੈ ਨਹਿਰ ਦੇ ਪੁਲ ਦੇ ਉੱਤੇ। ਤੇ ਥੱਲੇ ਸਰੀਏ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੇ ਗੱਡ ਕੇ ਤਾਹਾਂ ਨੂੰ ਮੂੰਹ ਕਰਕੇ ਲਗਾਏ ਗਏ ਨੇ। ਦੋਸਤੋ, ਕਾਫੀ ਜਿਹੜੇ ਪ੍ਰਬੰਧ ਨੇ ਉਹ ਖਾਸ ਕੀਤੇ ਗਏ ਨੇ, ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਜਿਹੜੇ ਕਿਸਾਨ ਨੇ ਉਹ ਆਉਣ ਵਾਲੀ 13 ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਨਾ ਕਰ ਸਕਣ। ਦੋਸਤੋ, ਛੋਟੇ ਤੋਂ ਛੋਟੇ ਰਾਸਤੇ ਦੇ ਉੱਤੇ ਵੀ ਵੱਡੇ ਤੋਂ ਵੱਡੇ ਜਿਹੜੇ ਮਜ਼ਬੂਤੀ ਦੇ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਇੱਕ ਚਿੜੀ ਵੀ ਫਰਕ ਨਾ ਸਕੇ ਇੱਥੇ, ਚਿੜੀ ਵੀ ਇੱਥੋਂ ਅੱਗੇ ਨਾ ਜਾ ਸਕੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੂਰੇ ਪ੍ਰਬੰਧ ਖਾਸ ਕੀਤੇ ਗਏ ਨੇ। ਆਜੋ ਦੋਸਤੋ, ਦਿਖਾਉਂਦੇ ਆ ਤੁਹਾਨੂੰ ਹਰਿਆਣੇ ਪੰਜਾਬ ਦਾ ਉਹ ਬਾਰਡਰ, ਜਿੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਇੱਕ ਵੱਡਾ ਬੈਰੀਗੇਡ ਬਣਾਇਆ ਗਿਆ, ਇੱਕ ਨਹਿਰ ਦੇ ਉੱਤੇ ਵੱਡਾ ਜਿਹੜਾ ਪ੍ਰਬੰਧ ਕੀਤਾ ਗਿਆ ਕਿ ਕਿਸਾਨ ਕਿਸੇ ਵੀ ਹਾਲਤ ਦੇ ਵਿੱਚ ਅੱਗੇ ਨਾ ਲੰਘ ਸਕਣ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਆਪਾਂ ਪੂਰਾ ਤੁਹਾਨੂੰ ਤੁਰ ਫਿਰ ਕੇ ਜਿਹੜਾ ਮਾਜਰਾ ਦਿਖਾਉਨੇ ਆ ਤੇ ਕਿਹੜੀ ਜਗ੍ਹਾ ਆਪਾਂ ਇਹ ਤੁਰੇ ਫਿਰਦੇ ਆ, ਸਾਰੀ ਗੱਲਬਾਤ ਆਜੋ ਵੀਡੀਓ ਦੇ ਵਿੱਚ ਕਰਦੇ ਆ। ਦੋਸਤੋ, ਜੇਕਰ ਇਹ ਬਾਰਡਰ ਦੀ ਗੱਲ ਕਰੀਏ, ਇਹ ਜਗ੍ਹਾ ਦੀ ਗੱਲ ਕਰੀਏ, ਤਾਂ ਦੋਸਤੋ ਇਹ ਹਰਿਆਣੇ ਤੇ ਪੰਜਾਬ ਨੂੰ ਲੱਗਦਾ ਹੈ ਬਾਰਡਰ। ਤੇ ਅੱਗੇ ਜਿਹੜਾ ਇੱਕ ਸਾਈਡ ਕੁਲਾਂ ਭੂਨਾ ਫਤਿਹਾਬਾਦ ਤੋਂ ਆ ਰਹੇ ਨੇ ਉਸ ਸਾਈਡ ਤੋਂ, ਤੇ ਅੱਗੇ ਨੂੰ ਜਿਹੜਾ ਮੂਨਕ ਕੁਲਾਂ, ਮੂਨਕ ਪੈ ਜਾਏਗਾ, ਤੇ ਮੂਨਕ ਤੋਂ ਅੱਗੇ ਪਾਤੜਾਂ ਤੇ ਖਨੌਰੀ ਵਾਲਾ ਜਿਹੜਾ ਬਾਰਡਰ ਹੈ ਉਹ ਇਸੇ ਇੱਧਰ ਦੀ ਹੀ ਟੱਪ ਕੇ ਉਹ ਅੱਗੇ ਨੂੰ ਆਏਗਾ। ਤਾਂ ਦੋਸਤੋ, ਇਹ ਹਰਿਆਣੇ ਪੰਜਾਬ ਦੇ ਉਹ, ਹਰਿਆਣੇ ਦੇ ਨੇੜੇ ਜਾਂ ਪੰਜਾਬ ਦੇ ਨੇੜੇ ਲੱਗਦੇ ਹਰਿਆਣੇ ਦੇ ਉਹ ਬਾਰਡਰ ਨੇ ਜਿਨ੍ਹਾਂ ਤੋਂ ਉਮੀਦ ਹੈ ਕਿ ਇੱਥੋਂ ਦੇ ਕਿਸਾਨ ਕਿਸੇ ਨਾ ਕਿਸੇ ਤਰੀਕੇ ਨਾਲ ਲੰਘ ਸਕਦੇ ਨੇ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਉਸ ਸਾਈਡ ਜਿਹੜਾ ਖਾਣ ਪੀਣ ਦਾ ਆਰਮੀ ਦੇ ਲਈ ਲੰਗਰ ਤਿਆਰ ਕੀਤਾ ਜਾ ਰਿਹਾ, ਪੂਰੇ ਪੁਖਤਾ ਪ੍ਰਬੰਧ ਨੇ ਅਤੇ ਕਿਹਾ ਜਾ ਰਿਹਾ ਕਿ 20 ਤਰੀਕ ਤੱਕ ਦੇ ਲਈ ਇਹ ਪੂਰਾ ਜਿਹੜਾ ਨਹਿਰ ਦਾ ਬਾਰਡਰ ਸੀਜ਼ ਹੈ। ਹਾਂਜੀ, ਤੁਸੀਂ ਕਿਵੇਂ ਖੜੇ ਹੋ ਉਰੇ?
ਖੜੇ ਕੀ ਬਈ, ਆਹ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਕੀ ਸਾਧਨ ਆ ਤੁਹਾਡਾ?
ਆਹ ਖੱਟਰ ਸਰਕਾਰ ਨੇ ਜਿਹੜੇ ਮੂਹਰੇ ਆਹ ਕੰਧ ਕੱਢਤੀ, ਕੰਧ ਹੀ ਕੱਢਤੀ।
ਅੱਛਾ।
ਕਦੋਂ ਦੇ ਖੜੇ ਹੋ ਬਾਈ?
ਕੱਲ੍ਹ ਦੇ ਖੜੇ ਆ ਬਾਈ।
ਕੈ ਦਿਨ ਖੜਨਾ ਹੁਣ?
ਹਾਂ ਬਈ, ਇਹ ਤਾਂ ਕਹਿੰਦੇ 20 ਤੱਕ ਅਸੀਂ ਆਰਮੀ
ਖਾਣ ਪੀਣ ਦਾ ਕੀ ਪ੍ਰਬੰਧ ਤੁਹਾਡਾ?
ਬਾਈ, ਸਾਡੇ ਕੋਲ ਕਣਕ ਭਰੀ ਹੋਈ ਹੈ।
ਕਣਕ ਕਿੱਥੇ ਲੈ ਕੇ ਜਾਣੀ ਸੀ?
ਅਹਿਮਦਾਬਾਦ।
ਅਹਿਮਦਾਬਾਦ।
ਨਹੀਂ, ਉੱਧਰ ਜਾਣ ਨੂੰ ਤਾਂ ਕੋਈ ਦਿੱਕਤ ਨਹੀਂ ਸੀ, ਉੱਧਰ ਤਾਂ ਟਪਾਉਣਾ ਸੀਗਾ।
ਪੰਗਾ ਤਾਂ ਉਹੀ, ਅਸੀਂ ਆਖਿਆ ਵੀ ਇੱਕ ਸਾਈਡ ਤੋਂ ਚਾਲੂ ਕਰ ਦੋ ਨਾ।
ਹਾਂ ਹਾਂ।
ਵੀ ਚੱਲ ਜਿਹੜੇ ਨੂੰ ਹੁਣ ਪਿੱਛੇ, ਅਸੀਂ ਤਾਂ ਗੁਜਰਾਤ ਜਾਣਾ ਹੈ। ਹੁਣ ਮੰਨ ਲਾ ਵੀ ਸਾਨੂੰ
20 ਤਰੀਕ ਤੱਕ ਇੱਥੇ ਖੜੋਗੇ?
ਲੈ ਹੁਣ
ਖਾਣ ਪੀਣ ਦਾ ਪ੍ਰਬੰਧ ਉਰੇ ਨੇੜੇ ਹੋਟਲ ਹੀ ਨਹੀਂ ਹੈਗਾ?
ਬਾਈ ਹੈਗਾ ਨਾ ਹੋਟਲ, 5 ਕਿਲੋਮੀਟਰ ਇੱਧਰ ਹੈ, 5 ਕਿਲੋਮੀਟਰ ਇੱਧਰ ਹੈ, ਕੋਈ ਹੋਟਲ ਨਹੀਂ ਹੈਗਾ, ਕੋਈ ਰੋਟੀ ਨਹੀਂ, ਸਵੇਰ ਦੀ ਚਾਹ ਨਹੀਂ ਪੀਤੀ।
ਅੱਛਾ।
ਐਂ ਖੜੇ।
ਐਂ ਖੜੇ ਹੋ।
ਹੁਣ ਤੂੰ ਲਾ ਲਾ 10 ਵੱਜ ਗਏ।